ਨੇ ਸੱਚ ਕਿਹਾ ਹੈ ਕਿ ਜੇਕਰ ਮਨ ਦੇ ਵਿੱਚ ਸਿੱਖਣ ਦੀ ਲਗਨ ਹੋਵੇ ਤਾਂ ਘਰ ਬੈਠੇ ਹੀ ਬਹੁਤ ਕੁਝ ਸਿੱਖਿਆ ਜਾ ਸਕਦਾ ਹੈ। ਇਹ ਸੱਚ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਸੂਬੇ 'ਚ 118 ਸਕੂਲ ਆਫ ਐਮੀਨੈਂਸ ਖੋਲ੍ਹ ਕੇ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਇਹਨਾਂ ਸਕੂਲਾਂ 'ਚ ਸੂਬੇ ਦੇ ਹਰ ਬੱਚੇ ਨੂੰ ਮਿਆਰੀ ਸਿੱਖਿਆ ਮੁਹੱਈਆ ਕਰਵਾਈ ਜਾ ਰਹੀ ਹੈ। ਸਕੂਲ ਆਫ ਐਮੀਨੈਂਸ ਦੀ ਸਿਰਫ ਇਮਾਰਤ ਹੀ ਸ਼ਾਨਦਾਰ ਨਹੀਂ ਹੈ, ਸਗੋਂ ਇਸ ਦੇ ਕਲਾਸਰੂਮ, ਲਾਇਬ੍ਰੇਰੀਆਂ, ਪ੍ਰਯੋਗਸ਼ਾਲਾਵਾਂ ਅਤੇ ਬਾਥਰੂਮ ਵੀ ਸ਼ਾਨਦਾਰ ਹਨ। ਇੰਨਾ ਹੀ ਨਹੀਂ, punjab ਸਰਕਾਰ ਵੱਲੋਂ ਇਹਨਾਂ ਸਕੂਲਾਂ 'ਚ ਦੂਰੋਂ ਆਉਣ ਵਾਲੇ ਬੱਚਿਆਂ ਦੇ ਲਈ ਫ੍ਰੀ ਬੱਸ ਸੇਵਾ ਵੀ ਮੁਹੱਈਆ ਕਰਵਾਈ ਜਾ ਰਹੀ ਹੈ।
ਸ਼ਾਮ ਵਾਲੀ ਸ਼ਿਫਟ ਜਿਹੜੀ ਹੈ, ਖਾਸ ਤੌਰ ਤੇ ਸਰਦੀਆਂ 'ਚ, ਉਹਦੇ ਵਾਸਤੇ ਮਾਪਿਆਂ ਨੂੰ ਫਿਕਰ ਲੱਗੀ ਰਹਿੰਦੀ ਸੀ, ਹਨੇਰਾ ਹੋ ਜਾਂਦਾ ਸੀ ਜਲਦੀ। ਤਾਂ ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਅੱਜ ਮੈਨੂੰ ਖੁਸ਼ੀ ਹੋਈ, 73 ਕਮਰੇ ਉੱਥੇ ਬਣ ਗਏ, ਸ਼ਾਨਦਾਰ ਸਕੂਲ ਬਣ ਗਿਆ, ਬੱਚੇ ਬੈਠੇ ਆ ਉਸ ਸਕੂਲ ਦੇ। ਤੇ ਮੈਂ ਕਈ ਕਲਾਸਰੂਮ ਦੇ ਵਿੱਚ ਗਿਆ, ਬਹੁਤ ਸਾਰੇ ਬੱਚੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਇੱਧਰ ਆ ਗਏ। ਕਈ ਬੱਚਿਆਂ ਨੇ ਮਾਪਿਆਂ ਨੂੰ ਦੱਸਿਆ ਕਿ ਮੈਂ ਉੱਥੇ ਜਾਣਾ, ਕਈ ਮਾਪਿਆਂ ਨੇ ਬੱਚਿਆਂ ਨੂੰ ਕਿਹਾ ਕਿ ਤੁਸੀਂ ਉੱਥੇ ਜਾਣਾ।
ਕਰ ਦਿਖਾਇਆ ਹੈ ਗੁਰਦਾਸਪੁਰ ਦੀ 17 ਸਾਲਾ ਧੀ ਅਜਨੀਤ ਕੌਰ ਨੇ। ਅਜਨੀਤ ਕੌਰ ਸਾਡੇ ਨਾਲ ਨੇ। ਮੈਂ ਤੁਹਾਨੂੰ ਦੱਸ ਦਵਾਂ ਕਿ ਲੋਕਡਾਊਨ ਦੇ ਦੌਰਾਨ ਜਿੱਥੇ ਹਰ ਕੋਈ ਆਪਣੇ ਘਰ ਦੇ ਵਿੱਚ ਵੜਿਆ ਹੋਇਆ ਸੀ, ਤਾਂ ਉੱਥੇ ਹੀ ਅਜਨੀਤ ਕੌਰ ਨੇ ਆਪਣੇ ਘਰ ਦੇ ਵਿੱਚ ਬਹਿ ਕੇ ਸੋਸ਼ਲ ਮੀਡੀਆ ਦੇ ਜ਼ਰੀਏ 7 ਵਿਦੇਸ਼ੀ ਭਾਸ਼ਾ ਦਾ ਜਿਹੜਾ ਗਿਆਨ ਵਾ ਉਹ ਹਾਸਲ ਕੀਤਾ ਹੈਗਾ। ਅਜਨੀਤ ਸਾਡੇ ਨਾਲ ਹੈ, ਗੱਲਬਾਤ ਕਰ ਲੈਂਦੇ ਹਾਂ। ਅਜਨੀਤ ਜੀ, ਇਹ ਦੱਸ ਦਿਓ ਜੀ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਜਿਹੜੀਆਂ ਵਿਦੇਸ਼ੀ ਭਾਸ਼ਾਵਾਂ ਹੈਗੀਆਂ ਨੇ, 7 ਭਾਸ਼ਾਵਾਂ ਦਾ ਤੁਹਾਨੂੰ ਗਿਆਨ ਹੈਗਾ ਵਾ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਇਹ ਭਾਸ਼ਾਵਾਂ ਜਿਹੜੀਆਂ ਸਿੱਖਣੀਆਂ ਹੈਗੀਆਂ ਨੇ?
ਲੋਕਡਾਊਨ ਦੇ ਟਾਈਮ 'ਚ ਮੇਰੇ ਕੋਲ ਬਹੁਤ ਫਰੀ ਟਾਈਮ ਵੀ ਹੈਗਾ ਸੀ ਅਤੇ ਲੋਕਡਾਊਨ ਤੋਂ ਇੱਕ ਸਾਲ ਪਹਿਲੇ ਮੇਰੇ ਸਕੂਲ ਕੁਛ Korean ਬੱਚੇ ਆਏ ਸੀ, ਜਿਨ੍ਹਾਂ ਨਾਲ ਮੈਨੂੰ ਗੱਲਬਾਤ ਕਰਨ 'ਚ ਇੰਟਰਸਟ ਹੋਇਆ। ਵੀ ਜਿੱਦਾਂ ਉਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ ਸੀ ਅਤੇ ਮੈਨੂੰ Korean ਨਹੀਂ ਆਉਂਦੀ ਸੀ ਅਤੇ ਮੈਂ ਉਹਨਾਂ ਨਾਲ ਗੱਲਬਾਤ ਨਹੀਂ ਕਰ ਪਾਉਂਦੀ ਸੀ ਅਤੇ ਉਹਨਾਂ ਨਾਲ ਕਨਵਰਸੇਸ਼ਨ ਵਾਸਤੇ ਮੈਂ ਥੋੜ੍ਹੀ ਥੋੜ੍ਹੀ Korean ਸਿੱਖਣਾ ਸਟਾਰਟ ਕੀਤੀ YouTube ਤੋਂ। ਫਿਰ ਜਦੋਂ ਮੇਰਾ ਉਹ 'ਚ ਇੰਟਰਸਟ ਬਣ ਗਿਆ ਅਤੇ ਫਿਰ ਮੈਂ ਉਹਨੂੰ ਚੰਗੀ ਤਰ੍ਹਾਂ ਸਿੱਖਣਾ ਸਟਾਰਟ ਕਰ ਲਿਆ ਸੀ।
ਜਦੋਂ ਤੁਸੀਂ ਭਾਸ਼ਾਵਾਂ ਸਿੱਖਣੀ ਸ਼ੁਰੂ ਕੀਤੀਆਂ ਸੀ, ਉਦੋਂ ਘਰਦਿਆਂ ਨੇ ਕਿਹਾ ਹੈਗਾ ਵੀ ਤੁਸੀਂ ਕੀ ਆਪਣੇ ਮਨ ਦੇ ਵਿੱਚ ਬੁੜਬੁੜਾਉਂਦੇ ਹੈਗੇ ਹੋ ਜਾਂ ਕੀ ਕੁਛ ਆਪਣਾ ਫੋਨ ਤੇ ਦੇਖਦੇ ਹੈਗੇ?
ਜਦੋਂ ਮੈਂ Korean ਸਿੱਖਣੀ ਸਟਾਰਟ ਕੀਤੀ ਸੀ ਅਤੇ ਜਦੋਂ ਮੈਂ Korean ਲਿਖਦੀ ਸੀ, ਜਿੱਦਾਂ ਉਹ ਲਿਖਣ 'ਚ ਬਹੁਤ ਅਲੱਗ ਹੈ, ਅਤੇ ਉਦੋਂ ਮੈਨੂੰ ਕਹਿੰਦੇ ਸੀ ਕਿ ਆਹ ਤੂੰ ਕੀ ਲਿਖਦੀ ਰਹਿੰਦੀ ਹੈ, ਤੈਨੂੰ ਸਮਝ ਆਉਂਦਾ ਵੀ ਹੈ, ਤੈਨੂੰ ਕੁਛ ਸਮਝ ਆਉਂਦਾ ਵੀ ਹੈ ਕਿ ਉਹ ਕੀ ਬੋਲ ਰਿਹਾ ਜਾਂ ਤੂੰ ਕੀ ਪੜ੍ਹਨ ਦੀ ਹੈ? ਪਰ ਜਦੋਂ ਇੱਕ ਵਾਰੀ ਫਿਰ ਉਹਨਾਂ ਨੂੰ ਮੈਂ ਪੂਰਾ ਦੱਸਿਆ ਕਿ ਇਹ ਇੱਦਾਂ ਹੈ, ਮੈਂ ਇੱਦਾਂ ਸਿੱਖਣੀ ਆ ਔਨਲਾਈਨ, ਅਤੇ ਫਿਰ ਉਹ ਵੀ ਮਤਲਬ ਬਹੁਤ ਸ਼ੌਕ ਹੋਏ ਸੀ ਕਿ ਇਹਨੇ ਇੱਕ ਵੱਖਰਾ ਇੰਟਰਸਟ ਚੂਜ਼ ਕੀਤਾ ਹੈ, ਕਿ ਇਹਨੇ ਇੱਕ ਲੈਂਗੁਏਜ ਸਿੱਖਣਾ ਸਟਾਰਟ ਕੀਤੀ ਹੈ। ਫਿਰ ਉਹਨਾਂ ਨੇ ਮੈਨੂੰ ਸਪੋਰਟ ਕਰਨਾ ਸਟਾਰਟ ਕਰਤਾ ਸੀ।
ਸਭ ਤੋਂ ਪਹਿਲਾਂ ਤੁਸੀਂ Korean ਸਿੱਖਣੀ ਸ਼ੁਰੂ ਕੀਤੀ ਸੀ?
ਹਾਂਜੀ, ਸਭ ਤੋਂ ਪਹਿਲਾਂ ਮੈਂ Korean ਤੋਂ ਸਟਾਰਟ ਕੀਤਾ ਸੀ, ਫਿਰ ਹੌਲੀ ਹੌਲੀ ਕਰਕੇ ਬਾਕੀ ਲੈਂਗੁਏਜਿਸ ਵੀ।
ਮਨ ਦੇ ਵਿੱਚ ਕੀ ਸੀਗਾ? ਲੱਗਦਾ ਸੀ ਵੀ ਤੁਸੀਂ ਕਰ ਪਾਓਗੇ ਜਾਂ ਸਿੱਖਣ ਦਾ ਜਜ਼ਬਾ ਤਾਂ ਤੁਹਾਡੇ ਮਨ 'ਚ ਹੈਗਾ ਵੀ ਤੁਸੀਂ ਸਿੱਖਣਾ ਸਿੱਖਣਾ ਹੈਗਾ ਵਾ, ਲੇਕਿਨ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਸੀ, ਕਿਉਂ ਸਿੱਖਣੀ ਹੈਗੀ ਸੀ ਇਹ?
ਉਦੋਂ ਤਾਂ ਇਹੀ ਸੀ ਕਿ ਮੇਰੇ ਕੋਲ ਫ੍ਰੀ ਟਾਈਮ ਹੈ, ਮੈਂ ਆਪਣਾ ਫ੍ਰੀ ਟਾਈਮ ਕਿੱਦਾਂ ਯੂਟੀਲਾਈਜ਼ ਕਰਾਂ, ਕਿਉਂਕਿ ਘਰ ਬੈਠੇ ਬੈਠੇ ਸਾਰੇ ਬੋਰ ਹੋ ਜਾਂਦੇ ਸੀ, ਅਤੇ ਮੈਂ ਕਿਹਾ ਇੱਕ ਵਾਰੀ ਟਰਾਈ ਕਰਕੇ ਵੇਖ ਲੈਂਦੇ ਹਾਂ, ਸਿੱਖ ਲਾਂਗੇ, as a interest, as a hobby ਰੱਖ ਲੈਂਦੇ ਹਾਂ, ਇਹ 'ਚ ਇੰਨਾ ਫੋਕਸ ਦੇਣ ਦੀ ਲੋੜ ਨਹੀਂ ਹੈ। ਪਰ ਬਾਅਦ ਤੋਂ ਜਦੋਂ ਫਿਰ ਮੇਰਾ ਉਹ 'ਚ ਪੂਰੀ ਤਰ੍ਹਾਂ ਇੰਟਰਸਟ ਬਣ ਗਿਆ, ਫਿਰ ਮੈਂ ਸੋਚਿਆ ਕਿ ਇਕੱਲਾ ਇੰਟਰਸਟ ਨਹੀਂ ਰਿਹਾ, ਇਹ ਹੁਣ ਮੇਰਾ ਪੈਸ਼ਨ ਬਣ ਚੁੱਕਿਆ।
ਕਿਉਂਕਿ ਜਿਹੜੇ ਲਫ਼ਜ਼ ਹੁੰਦੇ ਨੇ ਉਹਨਾਂ ਨੂੰ ਸਮਝਣ ਦੀ ਵੀ ਕਾਬਲੀਅਤ ਹੋਣੀ ਚਾਹੀਦੀ ਆ। ਉਦੋਂ ਫਿਰ ਕਿਸ ਤਰ੍ਹਾਂ ਆਪਾਂ ਮਨ ਦੇ ਵਿੱਚ ਜਾਂ ਕਿੱਥੋਂ ਤੁਸੀਂ ਸਟੱਡੀ ਕੀਤੀ ਵੀ ਜਿਹੜੇ ਲਫ਼ਜ਼ ਨੇ ਕੀ ਬੋਲਦੇ ਹੈਗੇ ਨੇ ਜਾਂ ਕੀ ਲਫ਼ਜ਼ ਦਾ ਕੀ ਮਤਲਬ ਕੀ ਹੈਗਾ ਦਾ?
ਜਿੱਦਾਂ YouTube 'ਤੇ ਕਾਫੀ ਸਾਰੀ ਵੀਡੀਓਜ਼ ਹੈ, ਉਹ ਤੁਹਾਨੂੰ ਸਿਖਾਉਂਦੇ ਕਿ ਤੁਸੀਂ ਇਹ ਵਰਡਸ ਕਿੱਦਾਂ ਪ੍ਰੋਨਾਊਂਸ ਕਰੋ, ਇਹਨਾਂ ਦੇ ਮੀਨਿੰਗ ਕੀ ਹੁੰਦੇ ਆ, ਇਹਨਾਂ ਦੀ ਗ੍ਰਾਮਰ ਰੂਲਸ ਕਿਹੜੇ ਹੁੰਦੇ ਆ। ਉਹ ਤੋਂ ਮੈਂ ਸਿੱਖਿਆ। ਫਿਰ ਬਾਅਦ 'ਚ ਜਦੋਂ ਇੱਕ ਵਾਰੀ ਮੈਂ ਬੇਸਿਕਸ YouTube ਤੋਂ ਕਲੀਅਰ ਕਰ ਲਏ, ਉਹ ਤੋਂ ਬਾਅਦ ਫਿਰ ਮੈਂ ਇੱਕ ਔਨਲਾਈਨ ਕੋਰਸ ਵੀ ਕੀਤਾ ਸੀ। ਔਨਲਾਈਨ ਕੋਰਸ 'ਚ ਉਹ ਚੰਗੀ ਤਰ੍ਹਾਂ ਪੂਰਾ ਐਕਸਪਲੇਨ ਕਰਦੇ ਕਿ ਤੁਸੀਂ ਕਿਸੇ ਨਾਲ ਕਨਵਰਸੇਸ਼ਨ ਲੈਂਗੁਏਜ 'ਚ ਕਿੱਦਾਂ ਕਰ ਸਕਦੇ ਹੋ, ਤੁਸੀਂ ਇਹਨੂੰ ਪੜ੍ਹ ਕਿੱਦਾਂ ਸਕਦੇ ਹੋ।
Korean ਤੋਂ ਇਲਾਵਾ ਹੋਰ ਕਿਹੜੀ ਕਿਹੜੀ ਭਾਸ਼ਾ ਦਾ ਗਿਆਨ ਹੈਗਾ ਤੁਹਾਨੂੰ?
ਮੈਨੂੰ Korean ਤੋਂ ਇਲਾਵਾ French, German, Spanish, Chinese, Japanese ਅਤੇ ਥੋੜ੍ਹੀ ਬਹੁਤੀ ਥਾਈ ਦਾ ਵੀ ਹੈਗਾ।
ਜਿਸ ਤਰ੍ਹਾਂ ਨਾਲ ਤੁਸੀਂ ਕਿਹਾ ਕਿ 7 ਭਾਸ਼ਾਵਾਂ ਦਾ ਤੁਹਾਨੂੰ ਗਿਆਨ ਹੈਗਾ ਵਾ, ਜੇ ਪੰਜਾਬੀ ਭਾਸ਼ਾ ਦੀ ਗੱਲ ਕੀਤੀ ਜਾਵੇ, ਹਿੰਦੀ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਡਿਫਰੈਂਸ ਇਹਨਾਂ ਭਾਸ਼ਾ ਦੇ ਵਿੱਚ ਹੈਗਾ?
ਜਿੱਦਾਂ ਪੰਜਾਬੀ ਅਤੇ ਹਿੰਦੀ ਆਪਾਂ ਸ਼ੁਰੂ ਤੋਂ ਬੋਲਦੇ ਆ ਰਹੇ ਹਾਂ, ਸਕੂਲਾਂ 'ਚ ਸਿਖਾਈ ਜਾਂਦੀ ਪਈ, ਅਤੇ ਸਾਨੂੰ ਇੰਨਾ ਡਿਫਰੈਂਸ ਨਹੀਂ ਲੱਗਦਾ ਕਿਉਂਕਿ ਆਪਾਂ ਉਹ ਈਜ਼ੀਲੀ ਬੋਲ ਲੈਂਦੇ ਹਾਂ, ਆਪਾਂ ਉਹ ਡੇਲੀ ਲਾਈਫ 'ਚ ਬੋਲਦੇ ਹਾਂ। ਪਰ ਜੇ ਆਪਾਂ ਬਾਕੀ ਲੈਂਗੁਏਜ ਦੇਖੀ ਜਾਈਏ, ਬਾਕੀ ਲੈਂਗੁਏਜ ਤਾਂ ਇਹ ਹੁੰਦਾ ਕਿ ਉਹ ਪੂਰੀ ਤਰ੍ਹਾਂ ਇੱਕਦਮ ਡਿਫਰੈਂਟ ਹੁੰਦੀ ਹੈ। ਜਿੱਦਾਂ ਇੰਡੀਆ ਦੀ ਲੈਂਗੁਏਜਿਸ ਕਹੀਂ ਨਾ ਕਹੀਂ ਕਿਤੇ ਰਿਲੇਟ ਕਰਦੀ ਹੈ, ਜਿੱਦਾਂ ਹਿੰਦੀ ਪੰਜਾਬੀ ਤੋਂ ਰਿਲੇਟ ਕਰਦੀ ਹੈ। ਬਟ ਜੇ ਆਪਾਂ ਫੋਰਨ ਲੈਂਗੁਏਜ ਦੇਖੀਏ, ਉਹ ਇੰਡੀਅਨ ਲੈਂਗੁਏਜਿਸ ਨਾਲ ਬਿਲਕੁਲ ਵੀ ਰਿਲੇਟ ਨਹੀਂ ਕਰਦੀ। ਉਹ ਇੱਕਦਮ ਇੱਦਾਂ ਲੱਗਦਾ ਕਿ ਆਪਾਂ ਕੋਈ ਨਿਊ ਲੈਂਗੁਏਜਿਸ ਸ਼ੁਰੂ ਤੋਂ ਸਿੱਖਣ ਹਾਂ। ਜਿੱਦਾਂ ਉਹਨਾਂ ਦੇ ਗ੍ਰਾਮਰ ਰੂਲਸ, ਲਿਖਣ ਦਾ ਸਟਾਈਲ, ਬੋਲਣ ਦਾ ਸਟਾਈਲ ਇੱਕਦਮ ਅਲੱਗ ਹੁੰਦਾ।
ਜਿਸ ਤਰ੍ਹਾਂ ਨਾਲ ਤੁਸੀਂ ਕਿਹਾ ਕਿ ਇਹ ਜਿਹੜੀ ਗ੍ਰਾਮਰ ਵਾ ਹਨਾ, ਗ੍ਰਾਮਰ ਦਾ ਸਾਰਾ ਚੱਕਰ ਹੈਗਾ, ਗ੍ਰਾਮਰ ਜਿਹੜੀ ਆ ਇਹਨਾਂ ਤੋਂ ਕਰਨੀ ਪੈਂਦੀ ਹੈਗੀ ਆ। ਜੇ ਗ੍ਰਾਮਰ ਦੀ ਗੱਲ ਕੀਤੀ ਜਾਵੇ ਤਾਂ ਪੰਜਾਬੀ ਦੇ ਜਿਹੜੇ ਅੱਖਰ ਹੈਗੇ ਨੇ ਜਾਂ ਜਿਹੜੀ ਪੰਜਾਬੀ ਲਿਪੀ ਹੈਗੀ ਆ, ਤਾਂ ਉਹਨਾਂ ਵਿੱਚ ਕਿੰਨਾ ਕੁ ਡਿਫਰੈਂਸ ਹੈਗਾ ਵਾ? ਜੇ ਕਿਸੇ ਨੇ ਸਿੱਖਣੀ ਹੋਵੇ ਤਾਂ ਸਭ ਤੋਂ ਪਹਿਲਾਂ ਉਹ ਕੀ ਸਟਾਰਟ ਕਰ ਸਕਦਾ, ਕਿਹੜੀ ਚੀਜ਼ ਤੋਂ ਸਟਾਰਟ ਕਰ ਸਕਦਾ?
ਸਭ ਤੋਂ ਪਹਿਲੇ ਤਾਂ ਇਹ ਹੁੰਦਾ ਕਿ ਤੁਸੀਂ ਉਹਨਾਂ ਦੇ ਅਲਫਾਬੈਟਸ ਤੋਂ ਸਟਾਰਟ ਕਰੋ। ਜਿੱਦਾਂ ਸਾਨੂੰ ਇੰਗਲਿਸ਼ ਵੀ ਸਕੂਲੇ ਸਿਖਾਈ ਜਾਂਦੀ, ਸਭ ਤੋਂ ਪਹਿਲਾਂ ਆਪਾਂ ਅਲਫਾਬੈਟਸ ਤੋਂ ਸਟਾਰਟ ਕੀਤਾ। ਅਲਫਾਬੈਟਸ ਤੋਂ ਸਾਨੂੰ ਕਾਊਂਟਿੰਗ ਸਿਖਾਈ, ਕਾਊਂਟਿੰਗ ਤੋਂ ਬਾਅਦ ਸਾਨੂੰ ਗ੍ਰਾਮਰ ਸਿਖਾਈਆਂ, ਐਡਜੈਕਟਿਵਸ, ਐਡਵਰਬਸ, ਵਰਬਸ। ਇੱਦਾਂ ਹੀ ਤੁਸੀਂ ਬਾਕੀ ਲੈਂਗੁਏਜਿਸ 'ਚ ਹੀ ਕਰ ਸਕਦੇ ਹੋ ਕਿ ਸਭ ਤੋਂ ਪਹਿਲਾਂ ਉਹਨਾਂ ਦਾ ਅਲਫਾਬੈਟਸ ਤੋਂ ਸਟਾਰਟ ਕਰੋ, ਫਿਰ ਹੌਲੀ ਹੌਲੀ ਜਾ ਕੇ
Korean ਦਾ ਅਲਫਾਬੈਟ ਕੀ ਹੈਗਾ?
Korean ਦੇ ਅਲਫਾਬੈਟਸ ਬਹੁਤ ਸਾਰੇ ਨੇ। ਜਿੱਦਾਂ ਉਹਨਾਂ ਦੇ ਅਲਫਾਬੈਟਸ ਵੱਖਰੇ ਹੁੰਦੇ, ਜਿੱਦਾਂ ਸਾਡੇ ਅਲਫਾਬੈਟਸ ਦੇ ਵਿੱਚ ਹੀ ਵੋਵਲਸ ਪਾ ਦਿੰਦੇ ਆ ਨਾ, ਉਹਨਾਂ ਦਾ ਇੱਦਾਂ ਨਹੀਂ ਹੁੰਦਾ। ਉਹਨਾਂ ਦੇ ਅਲਫਾ ਕੌਨਸੋਨੈਂਟਸ ਅਲੱਗ ਹੁੰਦੇ ਆ ਅਤੇ ਵੋਵਲਸ ਉਹਨਾਂ ਦੇ ਅਲੱਗ ਹੁੰਦੇ ਆ, ਜਿਹੜੇ ਹਾਲੇ ਕਿ ਅਰਾਊਂਡ 17 ਹੈਗੇ ਆ। ਬਟ ਜੇ ਆਪਾਂ Korean ਦੇ ਕਰੈਕਟਰਸ ਦੀ ਗੱਲ ਕਰੀਏ, ਉਹ Korean ਦੇ ਕਰੈਕਟਰਸ 1 ਮਿਲੀਅਨ ਤੱਕ ਪਹੁੰਚ ਜਾਂਦੇ ਨੇ।
ਜਿਸ ਤਰ੍ਹਾਂ ਨਾਲ ਪੰਜਾਬੀ ਦੇ ਕਿੰਨੇ ਹੈਗੇ ਤਾਂ ਇਹਨਾਂ ਦੇ ਕਿੰਨੇ ਹੈਗੇ ਨੇ Korean ਦੇ?
Korean ਦੇ ਸਿੰਪਲ ਅਲਫਾਬੈਟ 17 ਹੈਗੇ ਆ, ਬਟ ਜੇ ਆਪਾਂ ਕਰੈਕਟਰਸ ਦੀ ਗੱਲ ਕਰੀਏ, ਜਿੱਦਾਂ ਹਰ ਇੱਕ ਲੈਂਗੁਏਜ ਵਿੱਚ, ਉਹ ਏਸ਼ੀਅਨ ਲੈਂਗੁਏਜਸ ਦੇ ਵਿੱਚ ਸਟ੍ਰੋਕਸ ਵਗੈਰਾ ਆ ਜਾਂਦੀਆਂ ਨੇ, ਅਤੇ ਉਹ 1 ਮਿਲੀਅਨ ਤੱਕ ਪਹੁੰਚ ਜਾਂਦੇ ਨੇ।
ਜਦੋਂ ਤੁਸੀਂ ਸਿੱਖਣਾ ਸ਼ੁਰੂ ਕੀਤਾ ਸੀਗਾ, ਉਦੋਂ ਘਰਦਿਆਂ ਦੀ ਕਿੰਨੀ ਕੁ ਸਪੋਰਟ ਰਹੀ ਸੀਗੀ? ਜਿਸ ਘਰਦਿਆਂ ਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਸੀਂ ਇਹ ਭਾਸ਼ਾਵਾਂ ਜਿਹੜੀਆਂ ਹੁਣ ਸਿੱਖਣੀਆਂ ਸ਼ੁਰੂ ਕਰ ਦਿੱਤੀਆਂ ਹੈਗੀਆਂ ਨੇ?
ਜਦੋਂ ਮੈਂ ਸਿੱਖਣਾ ਸਟਾਰਟ ਕੀਤਾ ਸੀ ਨਾ, ਤਾਂ ਮੈਂ ਮਤਲਬ YouTube 'ਤੇ ਲੱਗੀ ਰਹਿੰਦੀ ਸਾਰਾ ਦਿਨ, ਕਦੀ ਲੈਪਟੋਪ ਖੋਲ੍ਹ ਕੇ, ਕਦੀ ਫੋਨ 'ਤੇ। ਅਤੇ ਇੱਕ ਵਾਰੀ ਮੈਨੂੰ ਮੇਰੇ ਫਾਦਰ ਨੇ ਆ ਕੇ ਪੁੱਛਿਆ ਕਿ ਤੂੰ ਕਰਨ ਕੀ ਡਈ ਹੈ? ਅਤੇ ਮੈਂ ਉਹਨਾਂ ਨੂੰ ਦੱਸਿਆ ਕਿ ਆਹ ਵੇਖੋ, YouTube 'ਤੇ ਇੱਦਾਂ ਇੱਦਾਂ ਵੀਡੀਓਜ਼ ਹੈ ਅਤੇ ਆਹ ਇੱਦਾਂ ਵੇਖੋ ਮੈਂ ਲਿਖਿਆ। ਅਤੇ ਉਹਨਾਂ ਨੇ ਫਿਰ ਥੋੜ੍ਹੀ ਰਿਸਰਚ ਵਗੈਰਾ ਕੀਤੀ। ਰਿਸਰਚ ਕਰਕੇ ਉਹਨਾਂ ਨੇ ਇੱਕ ਕੋਰਸ ਲੱਭਿਆ ਕੋਈ Korean ਯੂਨੀਵਰਸਿਟੀ ਤੋਂ। ਫਿਰ ਉਹਨਾਂ ਨੇ ਮੈਨੂੰ ਪੂਰਾ ਦੱਸਿਆ ਕਿ Korean ਯੂਨੀਵਰਸਿਟੀ ਦਾ ਕੋਰਸ ਮਤਲਬ ਜ਼ਿਆਦਾ ਬੈਨੀਫਿਸ਼ੀਅਲ ਹੈ ਤੇਰੇ ਵਾਸਤੇ, ਜਿੱਦਾਂ ਉੱਥੋਂ ਸਰਟੀਫਿਕੇਟ ਮਿਲ ਸਕਦਾ ਤੈਨੂੰ, ਵਧੀਆ ਕੋਚਿੰਗ ਮਿਲ ਸਕਦੀ ਹੈ। ਅਤੇ ਫਿਰ ਉਹਨਾਂ ਨੇ ਮਤਲਬ ਮੈਨੂੰ ਨਾਲ ਨਾਲ ਸਪੋਰਟ ਵੀ ਕਰਨਾ ਸਟਾਰਟ ਕਰਤਾ ਸੀ ਮੇਰੇ ਇੰਟਰਸਟ ਨੂੰ ਅਸੈਪਟ ਕਰਕੇ।
ਮੰਮਾ ਪਾਪਾ ਨੂੰ ਕਦੀ ਸਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹਨਾਂ ਨੇ ਸਿੱਖਣ ਦੀ ਕੋਸ਼ਿਸ਼ ਕੀਤੀ ਤੁਹਾਡੇ ਕੋਲ?
ਜਿੱਦਾਂ ਮੈਂ ਰੈਂਡਮਲੀ ਕਦੀ ਮਤਲਬ ਮੰਮਾ ਪਾਪਾ ਕੋਲ ਜਾਂਦੀ ਹਾਂ, ਜਦੋਂ ਮੈਂ ਕੁਛ ਨਵਾਂ ਸਿੱਖਦੀ ਹਾਂ, ਮੈਂ ਉਹਨਾਂ ਨੂੰ ਬੋਲਦੀ ਹਾਂ ਕਿ ਤੁਹਾਨੂੰ ਪਤਾ ਇਹ ਲੈਂਗੁਏਜ 'ਚ ਇਹਨੂੰ ਇੱਦਾਂ ਕਹਿੰਦੇ, ਇਹਨੂੰ ਇੱਦਾਂ ਕਹਿੰਦੇ। ਮਤਲਬ ਉਹਨਾਂ ਨੂੰ ਸਮਝ ਆਉਂਦਾ ਨਹੀਂ ਹੈ, ਬਟ ਉਹ ਫਿਰ ਵੀ ਮੇਰੀ ਪੂਰੀ ਗੱਲ ਸੁਣਦੇ ਨੇ।
ਮੰਮਾ ਪਾਪਾ ਦਾ ਸੁਪਨਾ ਕੀ ਹੈਗਾ ਸੀ, ਕੀ ਬਣਾਉਣਾ ਚਾਹੁੰਦੇ ਸੀ ਤੁਹਾਨੂੰ ਉਹ?
ਮੰਮਾ ਪਾਪਾ ਦੋਵਾਂ ਦਾ ਸੁਪਨਾ ਅਲੱਗ ਸੀ। ਪਾਪਾ ਦਾ ਇਹ ਸੀ ਕਿ ਮੈਂ ਇੱਕ ਡਾਕਟਰ ਬਣਾਂ, ਮੰਮਾ ਦਾ ਇਹ ਸੀ ਕਿ ਮੈਂ ਕੋਈ ਆਰਮੀ ਲਾਈਨ 'ਚ ਜਾਵਾਂ। ਬਟ ਜਦੋਂ ਉਹਨਾਂ ਨੂੰ ਮੈਂ ਆਪਣੇ ਇੰਟਰਸਟ ਬਾਰੇ ਦੱਸਿਆ ਕਿ ਮੈਨੂੰ ਇੱਕ ਟਰਾਂਸਲੇਟਰ ਬਣਨਾ, ਇਹ ਮੇਰਾ ਪੈਸ਼ਨ ਹੈ, ਦੋਵਾਂ ਨੇ ਮੈਨੂੰ ਕੁਛ ਨਹੀਂ ਕਿਹਾ ਕਿ ਤੂੰ ਨਹੀਂ ਬਣਨਾ, ਤੂੰ ਸਿਰਫ ਡਾਕਟਰ ਬਣ ਜਾਂ ਤੂੰ ਆਰਮੀ ਲਾਈਨ 'ਚ ਜਾ, ਇਹਦੇ 'ਚ ਜ਼ਿਆਦਾ ਸਕੋਪ ਹੈ, ਇਹਦੇ 'ਚ ਜ਼ਿਆਦਾ ਇਹ ਹੈ। ਉਹਨਾਂ ਨੇ ਮੇਰਾ ਪੂਰਾ ਇੰਟਰਸਟ ਅਤੇ ਪੈਸ਼ਨ ਅਸੈਪਟ ਕੀਤਾ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਜੇ ਤੈਨੂੰ ਆਪਣੇ ਆਪ 'ਤੇ ਭਰੋਸਾ ਹੈ, ਤੂੰ ਇਹ ਕਰ ਲੈ।
ਤੁਸੀਂ ਕਹੇ ਤੁਸੀਂ ਟਰਾਂਸਲੇਟਰ ਜਿਹੜਾ ਬਣਨਾ ਹੈਗਾ, ਆਉਣ ਵਾਲੇ ਸਮੇਂ 'ਚ ਇਹਦਾ ਸਕੋਪ ਕੀ ਰਹੇਗਾ? ਜਿਸ ਤਰ੍ਹਾਂ ਨਾਲ ਹਰ ਕੋਈ ਕਹਿੰਦਾ ਕਿ ਡਾਕਟਰ ਬਣੇ, ਇੰਜੀਨੀਅਰ ਬਣੇ, ਇਹ 'ਚ ਪੈਸਾ ਬੜਾ ਵਾ, ਸਕੋਪ ਬਹੁਤ ਜ਼ਿਆਦਾ ਹੈਗਾ ਵਾ, ਤੁਹਾਨੂੰ ਲੱਗਦਾ ਵੀ ਇਹ 'ਚ ਸਕੋਪ ਤੁਹਾਡਾ ਬਣ ਪਾਵੇਗਾ?
ਹਾਂਜੀ, ਮੈਨੂੰ ਪੂਰਾ ਲੱਗਦਾ ਹੈ ਮੇਰਾ ਟਰਾਂਸਲੇਟਰ ਦੀ ਲਾਈਨ 'ਚ ਸਕੋਪ ਬਣ ਪਾਏਗਾ, ਕਿਉਂਕਿ ਜਿੱਦਾਂ ਹੁਣ ਅੱਜ ਕੱਲ੍ਹ ਇੰਡੀਆ 'ਚ ਸਭ ਤੋਂ ਜ਼ਿਆਦਾ ਪੇਰੈਂਟਸ ਕੀ ਕਰਦੇ ਨੇ ਕਿ ਡਾਕਟਰ ਬਣ ਜਾਓ, ਇੰਜੀਨੀਅਰ ਬਣ ਜਾਓ, JEE ਦੇ ਦਿਓ, ਨੀਟ ਦੇ ਦਿਓ, ਤੁਹਾਡਾ ਡਾਕਟਰ 'ਚ ਹੀ ਸਕੋਪ ਹੈ, ਕਿਉਂਕਿ ਡਾਕਟਰ ਦਾ ਨਾਮ ਬਹੁਤ ਉੱਤੇ ਹੁੰਦਾ ਜਾਂ ਉਹਨਾਂ ਨੂੰ ਇਨਕਮ ਬਹੁਤ ਜ਼ਿਆਦਾ ਆਉਂਦੀ ਹੈ। ਬਟ ਜਿੱਦਾਂ ਹੁਣ ਇਹ ਭੇਡ ਚਾਲ ਬਣ ਚੁੱਕਿਆ ਕਿ ਕਈ ਬੱਚਿਆਂ ਦਾ ਇੰਟਰਸਟ ਨਹੀਂ ਵੀ ਹੁੰਦਾ, ਫਿਰ ਵੀ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਫੋਰਸਫੁਲੀ ਪਾਉਂਦੇ ਕਿ ਸਾਡੇ ਬੱਚੇ ਦਾ ਨਾਮ ਆਏਗਾ ਜਾਂ ਸਾਡਾ ਬੱਚਾ ਡਾਕਟਰ ਬਣੇਗਾ ਅਤੇ ਸਾਡੀ ਸੁਸਾਇਟੀ 'ਚ ਬਹੁਤ ਰੈਪੂਟੇਸ਼ਨ ਰਹੇਗੀ। ਇਕੱਲੀ ਰੈਪੂਟੇਸ਼ਨ ਡਾਕਟਰ ਜਾਂ ਇੰਜੀਨੀਅਰ ਬਣਨ ਨਾਲ ਨਹੀਂ ਆਉਂਦੀ, ਬੱਚਿਆਂ ਦਾ ਇੰਟਰਸਟ ਵੀ ਜਾਣਨਾ ਜ਼ਰੂਰੀ ਹੁੰਦਾ ਕਿ ਉਹਨਾਂ ਨੂੰ ਆਪਣੀ ਲਾਈਫ 'ਚ ਕੀ ਕਰਨਾ। ਅਤੇ ਜਿੱਦਾਂ ਟਰਾਂਸਲੇਟਰ ਇੱਕ ਯੂਨੀਕ ਲਾਈਨ ਹੈ, ਜੇ ਮੈਂ ਕਹਾਂ ਕਿ ਯੂਨੀਕ ਲਾਈਨ ਹੈ, ਕਿਉਂਕਿ ਮੈਂ ਹਰ ਇੱਕ ਨੂੰ ਨਹੀਂ ਸੁਣਿਆ ਕਿ ਉਹ ਇੱਕ ਟਰਾਂਸਲੇਟਰ ਬਣੇ ਨੇ। ਟਰਾਂਸਲੇਟਰ ਬਣਨ 'ਚ ਵੀ ਬਹੁਤ ਸਕੋਪ ਹੈਗਾ, ਕਿਉਂਕਿ ਅੱਜ ਕੱਲ੍ਹ ਦੀ ਸੈਂਚੁਰੀ 'ਚ ਜਾਂ ਅੱਜ ਕੱਲ੍ਹ ਦੀ ਜਨਰੇਸ਼ਨ 'ਚ ਲੈਂਗੁਏਜ ਸਿੱਖਣਾ ਵੀ ਇੱਕ ਬਹੁਤ ਜ਼ਰੂਰੀ ਬਣ ਚੁੱਕਿਆ। ਜਿੱਦਾਂ ਬਹੁਤ ਸਾਰੇ ਸਟੂਡੈਂਟਸ ਫੋਰਨ ਜਾਂਦੇ ਆਪਣੀ ਸਟੱਡੀ ਪਰਸਿਊ ਕਰਨ, ਜੇ ਉਹਨਾਂ ਨੂੰ ਉੱਥੋਂ ਦੀ ਲੈਂਗੁਏਜ ਨਹੀਂ ਆਉਂਦੀ ਹੋਏਗੀ, ਉਹਨਾਂ ਵਾਸਤੇ ਬਹੁਤ ਪ੍ਰੋਬਲਮ ਹੈ। ਅਤੇ ਜਿੱਦਾਂ ਹੁਣ ਆਪਾਂ CBSE ਜਾਂ ਕੋਈ ਸਕੂਲਸ ਦੇਖੀਏ, ਉਹਨਾਂ ਨੇ ਐਡੀਸ਼ਨਲ ਇੱਕ ਲੈਂਗੁਏਜ ਵੀ ਆਪਣੇ ਕਰੀਕੁਲਮ 'ਚ ਐਡ ਕਰ ਲਈ ਹੈ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਸੀਂ ਇਹ ਛੱਤ ਭਾਸ਼ਾਵਾਂ ਜਿਹੜੀ ਸਿੱਖੀਆਂ ਹੈਗੀਆਂ, ਤੁਹਾਡੇ ਦੋਸਤ ਵੀ ਜ਼ਰੂਰ ਹੋਣਗੇ ਕੋਰੀਅਨ ਦੇ ਜਾਂ ਹੋਰ ਦੇ, ਉਹਨਾਂ ਨੇ ਵੀ ਕਦੀ ਕੋਸ਼ਿਸ਼ ਕੀਤੀ ਹੈ ਵੀ ਆਪਾਂ ਹਿੰਦੀ ਸਿੱਖ ਲਈਏ ਤੁਹਾਡੇ ਕੋਲ ਜਾਂ ਪੰਜਾਬੀ ਸਿੱਖ ਲਈਏ ਤੁਹਾਡੇ ਕੋਲ?
ਹਾਂਜੀ, ਮੇਰੇ ਬਹੁਤ ਦੋਸਤ ਹੈ, ਮੇਰੇ ਕੋਰੀਆ ਤੋਂ ਦੋਸਤ ਹੈ, ਮੇਰੇ ਜਪੈਨ ਤੋਂ ਦੋਸਤ ਹੈ, ਮੇਰੇ ਮੈਕਸੀਕੋ, ਸਪੇਨ ਵਗੈਰਾ ਤੋਂ ਵੀ ਦੋਸਤ ਹੈ। ਅਤੇ ਜਿੱਦਾਂ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਮੈਂ ਉਹਨਾਂ ਦੀ ਲੈਂਗੁਏਜ ਅਤੇ ਉਹਨਾਂ ਨਾਲ ਗੱਲਬਾਤ ਕਰ ਲੈਂਦੀ ਹਾਂ। ਫਿਰ ਉਹ ਵੀ ਮੈਨੂੰ ਪੁੱਛਦੇ ਆ ਕਿ ਇੰਡੀਆ 'ਚ, ਉਹਨਾਂ ਨੂੰ ਲੱਗਦਾ ਕਿ ਇੰਡੀਆ 'ਚ ਇਕੱਲੀ ਇੱਕ ਲੈਂਗੁਏਜ ਹੈ, ਪਰ ਫਿਰ ਜਦੋਂ ਮੈਂ ਉਹਨਾਂ ਨੂੰ ਦੱਸਾਂ ਨਾ ਕਿ ਹਰ ਇੱਕ ਸਟੇਟ ਦੀ ਵੱਖਰੀ ਲੈਂਗੁਏਜਿਸ ਆ, ਉਹ ਬਹੁਤ ਮਤਲਬ ਇੰਟਰਸਟ ਦਿਖਾਉਂਦੇ ਹੈ ਕਿ ਫਿਰ ਤੇਰੀ ਲੈਂਗੁਏਜ 'ਚ ਇਹਨੂੰ ਕਿੱਦਾਂ ਕਹਿੰਦੇ ਹੋਣਗੇ, ਅਤੇ ਉਹ ਵੀ ਬਹੁਤ ਟਰਾਈ ਕਰਦੇ ਹੈ ਮਤਲਬ ਜਾਣਨ ਦਾ ਮੇਰੀ ਲੈਂਗੁਏਜ ਬਾਰੇ।
ਜੇਕਰ ਤੁਹਾਨੂੰ ਵਿਦੇਸ਼ ਜਾਣ ਦਾ ਮੌਕਾ ਮਿਲਦਾ ਹੈਗਾ, ਫੋਰਨ ਜਾਣ ਦਾ ਮੌਕਾ ਮਿਲਦਾ ਹੈਗਾ, ਤਾਂ ਤੁਹਾਡੇ ਦੋਸਤ ਵੀ ਹੈਗੇ ਨੇ ਹਾਲਾਂਕਿ ਉੱਥੇ, ਉਹਨਾਂ ਨੂੰ ਪੰਜਾਬੀ ਸਿਖਾਉਣ ਦੀ ਕੋਸ਼ਿਸ਼ ਕਰੋਗੇ, ਪੰਜਾਬੀ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰੋਗੇ? ਬਿਲਕੁਲ।
ਹਾਂਜੀ, ਮੈਂ ਜ਼ਰੂਰ ਪੰਜਾਬੀ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਾਂਗੀ ਕਿਉਂਕਿ ਉਹ ਮੇਰੀ ਮਾਂ ਬੋਲੀ ਹੈਗੀ ਹੈ ਅਤੇ ਜਿੱਦਾਂ ਮੈਂ ਬਾਕੀ ਲੈਂਗੁਏਜਿਸ 'ਤੇ ਇੰਟਰਸਟ ਦਿਖਾਇਆ, ਮੈਂ ਵੀ ਚਾਹੁੰਦੀ ਹਾਂ ਕਿ ਦੂਜੇ ਦੇਸ਼ ਦੇ ਲੋਕ ਸਾਡੀ ਲੈਂਗੁਏਜਿਸ 'ਚ ਵੀ ਇੰਟਰਸਟ ਦਿਖਾਉਣ।
ਬਿਲਕੁਲ, ਅਜਨੀਤ ਦੇ ਪਿਤਾ ਵੀ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਈ, ਤੁਸੀਂ ਦੱਸ ਦਿਓ ਜੀ, ਜਿਸ ਤਰ੍ਹਾਂ ਦੇ ਨਾਲ ਬੇਟੀ ਨੇ ਕਿਹਾ ਸੱਤ ਭਾਸ਼ਾਵਾਂ ਦੀ ਤੇ ਉਹਨਾਂ ਨੂੰ ਗਿਆਨ ਹੈਗਾ ਵਾ, ਤੁਸੀਂ ਵੀ ਕਦੇ ਸਿੱਖਣ ਦੀ ਕੋਸ਼ਿਸ਼ ਕੀਤੀ ਸਭ ਤੋਂ ਪਹਿਲਾਂ?
ਸਾਰਿਆਂ ਨੂੰ ਪਹਿਲੇ ਸਤਿ ਸ਼੍ਰੀ ਅਕਾਲ ਜੀ। ਬੜੀ ਪ੍ਰਾਊਡ ਵਾਲੀ ਗੱਲ ਹੁੰਦੀ ਹੈ ਕਿ ਜਦੋਂ ਉਹਦਾ ਬੇਟਾ ਕੋਈ ਨਵੀਂ ਚੀਜ਼ ਹਾਸਲ ਕਰਦਾ। ਇਹ ਬੜੀ ਯੂਨੀਕ ਇਹਨੇ ਚੀਜ਼ ਕੀਤੀ, ਉਹ ਵੀ ਖੁਦ ਆਪਣੇ ਬਲਬੂਤੇ ਤੋਂ ਕੀਤੀ ਹੈ, YouTube ਤੋਂ ਦੇਖ ਕੇ ਹੌਲੀ ਹੌਲੀ ਕਰਕੇ ਇਹਨੇ ਸਿੱਖਿਆ ਵਾ। ਅਤੇ ਕੋਸ਼ਿਸ਼ ਤਾਂ ਮੈਂ ਵੀ ਬੜੀ ਕੀਤੀ ਸੀਗੀ, ਮਗਰ ਸਾਨੂੰ ਪਤਾ ਹੀ ਨਹੀਂ ਲੱਗਦਾ। ਹੁਣ ਤਿੰਨ ਲੈਂਗੁਏਜ ਹੈ, ਕੋਰੀਅਨ, ਜੈਪਨੀਜ਼ ਅਤੇ ਚਾਈਨੀਜ਼, ਉਹ ਸਾਰੇ ਇੱਕੋ ਜਿਹੀਆਂ, ਉਹ ਪਤਾ ਹੀ ਨਹੀਂ ਲੱਗਦਾ ਕੀ ਲਿਖਿਆ ਕੀ ਨਹੀਂ ਲਿਖਿਆ। ਇਹ ਪਤਾ ਨਹੀਂ ਕਿਸ ਤਰ੍ਹਾਂ ਪੜ੍ਹ ਲੈਂਦੀ ਹੈ, ਇਹ ਇਹਨੂੰ ਹੀ ਪਤਾ, ਸਾਨੂੰ ਤਾਂ ਨਹੀਂ ਪਤਾ ਜੀ ਕੁਛ।
ਜਦੋਂ ਇਹਨੇ ਸਟਾਰਟਿੰਗ ਤੋਂ ਸਿੱਖਣਾ ਸ਼ੁਰੂ ਕੀਤਾ ਸੀ, ਤੁਹਾਡੇ ਨਾਲ ਡਿਸਕਸ ਕੀਤੀ ਹੋਵੇਗੀ ਨਾ, ਪਾਪਾ ਮੈਂ ਇਹ ਕੰਮ ਕਰਨਾ ਸ਼ੁਰੂ ਕੀਤਾ ਹੈਗਾ, ਉਦੋਂ ਮਨ ਦੇ ਵਿੱਚ ਕੀ ਆਇਆ ਸੀ? ਕਿਉਂਕਿ ਹਰ ਦਾ ਇੱਕ ਸੁਪਨਾ ਹੁੰਦਾ ਕਿ ਮੇਰਾ ਬੇਟਾ ਇੰਜੀਨੀਅਰ ਬਣੇ ਜਾਂ ਡਾਕਟਰ ਬਣੇ।
ਹਾਂਜੀ, ਸਭ ਤੋਂ ਪਹਿਲੇ ਤਾਂ ਇਹ ਜਿਹੜਾ ਕੋਰੀਅਨ ਬੈਂਡ ਆ BTS, ਉਹਦੀ ਫੈਨ ਸੀਗੀ। ਇਹਨੇ ਉਹਨਾਂ ਦੇ ਗਾਣੇ ਸੁਣਨੇ ਸ਼ੁਰੂ ਕੀਤੇ ਕਿਉਂਕਿ ਉਹ ਬੜਾ ਵਰਲਡ ਵਾਈਡ ਫੇਮਸ ਹੈ, ਅਤੇ ਇਹਨੇ ਉਹਨਾਂ ਗਾਣੇ ਸੁਣਨੇ ਸ਼ੁਰੂ ਕੀਤੇ ਸੁਣਨੇ। ਫਿਰ ਉਸ ਤੋਂ ਹੌਲੀ ਹੌਲੀ ਕਰਕੇ ਇਹ ਕੋਰੀਅਨ ਲੈਂਗੁਏਜ ਇਹਨੇ ਸਿੱਖਣੀ ਸ਼ੁਰੂ ਕਰਤੀ, ਕਿਉਂਕਿ ਇਹਨਾਂ ਦੇ ਸਕੂਲ ਦੇ ਵਿੱਚ ਬੱਚੇ ਆਏ ਸੀ ਕੋਰੀਆ ਤੋਂ। ਫਿਰ ਉਹਦੇ ਤੋਂ ਜਦੋਂ ਮੈਂ ਦੇਖਿਆ ਕਿ ਇਹਨੂੰ ਕੋਰੀਅਨ ਲੈਂਗੁਏਜ ਆਉਣੀ ਸ਼ੁਰੂ ਹੋ ਗਈ ਹੈ, ਅਤੇ ਫਿਰ ਮੈਨੂੰ ਲੱਗਾ ਕਿ ਇਹ ਕੁਛ ਨਾ ਕੁਛ ਇਹਨੇ ਐਕਸੈਪਸ਼ਨਲ ਕੀਤਾ, ਕਿਉਂਕਿ ਹਰ ਕੋਈ ਬੱਚਾ ਕੋਰੀਅਨ ਲੈਂਗੁਏਜ ਜਿਹੜੀ ਸਭ ਤੋਂ ਟਫ ਹੈ, ਉਹਦੇ ਅਲਫਾਬੈਟ ਹੀ 1 ਮਿਲੀਅਨ ਆ। ਸਾਡੇ ਇੰਗਲਿਸ਼ ਦੇ ਅਲਫਾਬੈਟ 26 ਹੈ ਅਤੇ ਪੰਜਾਬੀ ਦੇ 35 ਹੈ, ਅਤੇ ਉਹਦੇ 1 ਮਿਲੀਅਨ, 10 ਲੱਖ ਦੇ ਅਲਫਾਬੈਟ ਆ, ਉਹ ਪਹਿਚਾਨਣਾ ਇਹ ਬੜੀ ਵੱਡੀ ਗੱਲ ਆ ਕੋਰੀਅਨ ਲੈਂਗੁਏਜ ਤੋਂ ਸਪੈਸ਼ਲ। ਅਤੇ ਬਾਕੀ ਲੈਂਗੁਏਜ ਇਹਨੇ ਫਿਰ ਹੌਲੀ ਹੌਲੀ ਕਰਕੇ ਉਹ ਤੋਂ ਪਰਸੂ ਕੀਤੀ।
ਬੇਟੀ ਦਾ ਏਮ ਕੀ ਹੈਗਾ, ਕੀ ਕਰਾਉਣਾ ਚਾਹੁੰਦੇ ਹੋ ਤੁਸੀਂ ਉਹਨੂੰ?
ਮੇਰਾ ਤਾਂ ਸੀਗਾ ਕਿ ਇਹ ਡਾਕਟਰ ਗਏ, ਕਿਉਂਕਿ ਫੈਮਿਲੀ ਵਿੱਚ ਕਾਫੀ ਡਾਕਟਰ ਆ ਸਾਡੇ ਇਨ-ਲਾਜ਼ ਦੇ ਵਿੱਚ ਵੀ, ਬਾਕੀ ਵੀ, ਕਿ ਇਹ ਡਾਕਟਰ MBBS ਕਰੇ। ਅਤੇ ਮਗਰ ਇਹ ਕਹਿੰਦੀ ਮੈਂ ਇਹਦਾ ਜਿਹੜਾ ਪੈਸ਼ਨ ਆ ਜਾਂ ਇਹਦਾ ਇੰਟਰਸਟ ਆ, ਉਹ ਲੈਂਗੁਏਜ ਵਿੱਚ ਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਸ ਤਰ੍ਹਾਂ ਕੋਈ ਕੈਨੇਡਾ ਜਾਂਦਾ, ਹੁਣ ਪਿੱਛੇ ਜਿਹੇ ਇੱਕ ਕੁੜੀ ਨੇ ਕੈਨੇਡਾ ਜਾਣਾ ਸੀਗਾ ਪਲੱਸ 2 ਕਰਕੇ, ਉਹ ਇਹਦੇ ਕੋਲ ਸਿੱਖਣ ਆਈ ਕਿ ਮੈਨੂੰ 2 ਮਹੀਨੇ ਲਗਾ ਕੇ ਮੈਨੂੰ ਬੇਸਿਕ ਫਰੈਂਚ ਸਿਖਾ ਦੇ, ਕਿ ਇਹ ਛੋਟੀ ਆ, ਉਹ ਵੱਡੀ ਇਹਦੇ ਕੋਲ ਸਿੱਖਣ ਆਈ। ਅਤੇ ਕੁਛ ਨਾ ਕੁਛ ਮਾਣ ਮਹਿਸੂਸ ਹੁੰਦਾ ਕਿ ਕੱਲ੍ਹ ਨੂੰ ਅਗਰ ਇਹ ਕੈਨੇਡਾ ਜਾਂ ਜਰਮਨ ਜਾਂ ਕੋਰੀਆ ਜਾਏਗੀ ਤਾਂ ਇਹਨੂੰ ਉਹਦੇ 'ਚ ਇੰਨੀ ਪ੍ਰੋਬਲਮ ਨਹੀਂ ਹੋਏਗੀ, ਕਿਉਂਕਿ ਇਹਨੂੰ ਲੈਂਗੁਏਜ ਪਹਿਲੇ ਹੀ ਆਉਂਦੀਆਂ।
ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਤੁਸੀਂ ਕਿਹਾ ਕਿ ਇਹ ਟਰਾਂਸਲੇਟਰ ਜਿਹੜਾ ਬਣਨੀ ਚਾਹੁੰਦੀ ਹੈਗੀ ਆ, ਭਵਿੱਖ ਦੀ ਗੱਲ ਕੀਤੀ ਜਾਵੇ ਤਾਂ ਕਿਉਂਕਿ ਹਰ ਕੋਈ ਚਾਹੁੰਦਾ ਹੈਗਾ ਕਿ ਮੇਰੇ ਬੱਚੇ ਦਾ ਚੰਗਾ ਭਵਿੱਖ ਹੋਵੇ, ਤੁਹਾਨੂੰ ਲੱਗਦਾ ਵੀ ਟਰਾਂਸਲੇਟਰ ਜਿਹੜਾ ਬਣ ਕੇ ਇਹ ਆਪਣਾ ਆਪ ਨੂੰ ਜਿਹੜਾ ਆਪਣਾ ਸੁਪਨਾ ਪੂਰਾ ਕਰ ਸਕੇ ਜੀ ਤੁਹਾਡਾ ਵੀ?
ਹਾਂਜੀ, ਤੁਹਾਨੂੰ ਪਤਾ ਹੀ ਹੈ ਕਿ ਜਦੋਂ ਜਿਹੜੇ ਟਰਾਂਸਲੇਟਰ ਐਮਬੈਸੀਆਂ 'ਚ ਹੁੰਦੇ ਆ, ਏਅਰਪੋਰਟਸ 'ਤੇ ਹੁੰਦੇ ਆ, ਜਿੱਦਾਂ ਸਾਡੇ ਕੋਈ ਪ੍ਰਾਈਮ ਮਿਨਿਸਟਰ ਜਾਂ CM ਸਾਹਿਬ ਬਾਹਰ ਜਾਂਦੇ ਆ ਕਿਸੇ ਕੰਟਰੀ ਦੇ ਵਿੱਚ, ਉਹਨਾਂ ਨਾਲ ਟਰਾਂਸਲੇਟਰ ਹੁੰਦੇ ਆ, ਜਾਂ JNU ਵਿੱਚ ਜਿਹੜੇ ਪ੍ਰੋਫੈਸਰ ਹੁੰਦੇ ਆ, ਜਿੱਥੇ ਰੀਸੈਂਟਲੀ ਪਿਛਲੇ ਸਾਲ ਪੇਪਰ ਦੇ ਕੇ ਆਈ ਕੋਰੀਆ ਦਾ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ, ਉਹਨਾਂ ਦੇ ਪ੍ਰੋਫੈਸਰ ਨਾਲ ਜਾਂਦੇ ਆ ਟਰਾਂਸਲੇਸ਼ਨ ਕਰਨ ਲਈ। ਅਤੇ ਇਹ ਯੂਨੀਕ ਲਾਈਨ ਆ ਅਤੇ ਇਹਦੇ ਵਿੱਚ ਇਹਦਾ ਭਵਿੱਖ ਬੜਾ ਉਜਵਲ ਆ।
ਟਰਾਂਸਲੇਟਰ ਦੀ ਜਿਸ ਤਰ੍ਹਾਂ ਗੱਲ ਕੀਤੀ ਹੈਗੀ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਤਿਆਰੀ ਕਰਦੇ ਪਏ ਕਿ ਕਿਹੜੀ ਕਿਹੜੀ ਯੂਨੀਵਰਸਿਟੀ ਦੇ ਕੋਲ ਹੁਣ ਤੁਸੀਂ ਕੰਮ ਕਰਦੇ ਪਏ ਨਾਲ ਵੀ ਜਿਹੜਾ ਤੁਸੀਂ ਜਿਹੜਾ ਟਰਾਂਸਲੇਟਰ ਜਿਹੜਾ ਬਣ ਸਕਦੇ?
ਟਰਾਂਸਲੇਟਰ ਬਣਨ ਵਾਸਤੇ ਅਜੇ ਮੈਂ ਕੰਪੈਟੀਟਿਵ ਐਗਜ਼ਾਮਸ ਦਿੰਦੀ ਪਈ ਹਾਂ। ਜਿੱਦਾਂ ਅਜੇ ਮੈਂ ਇੱਕ ਕੰਪੈਟੀਟਿਵ ਐਗਜ਼ਾਮ ਕਰੈਕ ਕੀਤਾ, ਅਜੇ ਮੈਂ ਇਹੀ ਸੋਚਣ ਕਿ ਮੈਂ ਬਾਕੀ ਲੈਂਗੁਏਜਿਸ 'ਚ ਵੀ ਕੰਪੈਟੀਟਿਵ ਐਗਜ਼ਾਮ ਕਰੈਕ ਕਰਾਂ ਅਤੇ ਉਹ ਤੋਂ ਬਾਅਦ ਫਿਰ ਆਪਣੀ ਕਾਲਜ 'ਚ ਲੈਂਗੁਏਜਿਸ ਦੀ ਡਿਗਰੀ ਪਰਸਿਊ ਕਰਾਂ।
ਹੁਣ ਤੱਕ ਕਿਹੜੇ ਕਿਹੜੇ ਭਾਸ਼ਾ ਦੇ ਵਿੱਚ ਜਿਹੜਾ ਵਾ ਤੁਸੀਂ ਹਾਸਲ ਕਰ ਚੁੱਕੇ ਹੋ ਡਿਗਰੀ ਜਾਂ ਸਰਟੀਫਿਕੇਟ ਕਿਹੜੇ ਕਿਹੜੇ ਹਾਸਲ ਕਰ ਚੁੱਕੇ ਹੋ?
ਕੰਪੈਟੀਟਿਵ ਐਗਜ਼ਾਮ ਦੀ ਜੇ ਗੱਲ ਕੀਤੀ ਜਾਏ ਤਾਂ ਕੰਪੈਟੀਟਿਵ ਐਗਜ਼ਾਮ 'ਚ ਸਰਟੀਫਿਕੇਟ ਅਜੇ ਮੈਂ Korean 'ਚ ਹੀ ਹਾਸਿਲ ਕੀਤਾ, ਪਰ ਜੇ ਆਪਾਂ ਯੂਨੀਵਰਸਿਟੀ ਦੇ ਕੋਰਸਿਸ 'ਤੇ ਸਰਟੀਫਿਕੇਟ ਦੀ ਗੱਲ ਕੀਤੀ ਜਾਏ, ਫਿਰ ਉਹ ਮੈਂ Korean, ਫਰੈਂਚ, ਜਰਮਨ, ਜੈਪਨੀਜ਼ ਅਤੇ ਸਪੈਨਿਸ਼ 'ਚ ਹਾਸਿਲ ਕੀਤੇ ਨੇ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਸ ਤਰ੍ਹਾਂ ਦੇ ਨਾਲ ਤੁਸੀਂ ਕਿਹਾ ਕਿ ਇਹ ਜਿਹੜੇ ਮਾਤਾ ਪਿਤਾ ਹੈਗੇ ਨੇ ਉਹਨੂੰ ਆਪਣੇ ਬੱਚਿਆਂ ਦੀ ਜਿਹੜੀ ਹੈਗੀ ਆ ਉਹ ਵੀ ਸੁਪਨਾ ਵੀ ਦੇਖਣਾ ਚਾਹੀਦਾ ਹੈਗਾ ਕਿ ਉਹ ਕੀ ਬਣਨਾ ਚਾਹੁੰਦੇ ਹੈਗੇ ਨੇ?
ਮੈਂ ਯੂਥ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਯੂਥ ਨੂੰ ਆਪਣੀ ਡਿਸਟਰੈਕਸ਼ਨਸ ਨੂੰ ਇਕੱਲਾ ਆਪਣੀ ਵੀਕਨੈਸ 'ਤੇ ਨਹੀਂ ਜ਼ੋਰ ਦੇਣਾ ਚਾਹੀਦਾ। ਆਪਣੀ ਵੀਕਨੈਸ ਨੂੰ ਛੱਡ ਕੇ ਉਹਨਾਂ ਨੂੰ ਆਪਣੀ ਸਟਰੈਂਥ 'ਤੇ ਜ਼ਿਆਦਾ ਫੋਕਸ ਦੇਣਾ ਚਾਹੀਦਾ। ਜੇ ਉਹ ਡਿਸਟਰੈਕਟ ਹੁੰਦੇ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਕੁਛ ਨਹੀਂ ਕਰ ਸਕਦੇ। ਉਹਨਾਂ ਨੂੰ ਆਪਣੀ ਸਟਰੈਂਥ ਵੇਖਣੀ ਚਾਹੀਦੀ ਹੈ। ਜੇ ਉਹਨਾਂ ਦੀ ਸਟਰੈਂਥ ਡਰੋਇੰਗ 'ਚ ਹੈ, ਡਾਂਸਿੰਗ 'ਚ ਹੈ, ਸਿੰਗਿੰਗ 'ਚ ਹੈ ਜਾਂ ਕੁਛ ਹੋਰ 'ਚ ਹੈ, ਉਹਨਾਂ ਨੂੰ ਆਪਣੀ ਸਟਰੈਂਥ 'ਤੇ ਫੋਕਸ ਕਰਨਾ ਚਾਹੀਦਾ ਅਤੇ ਇੱਕ ਵਾਰ ਜੇ ਉਹਨਾਂ ਦੇ ਪੇਰੈਂਟਸ ਨੂੰ ਵੀ ਉਹਨਾਂ ਦੀ ਸਟਰੈਂਥ 'ਤੇ ਵੇਖਣਾ ਚਾਹੀਦਾ ਕਿ ਜੇ ਸਾਡਾ ਬੱਚਾ ਡਾਕਟਰ ਵਾਸਤੇ ਨਹੀਂ ਬਣਿਆ ਤਾਂ ਉਹਨੂੰ ਆਪਾਂ ਫੋਰਸ ਨਹੀਂ ਕਰ ਸਕਦੇ। ਜੇ ਉਹਨਾਂ ਦੀ ਸਟਰੈਂਥ ਕੋਈ ਵਧੀਆ ਹੈ, ਜੇ ਉਹਨਾਂ ਦੀ ਸਟਰੈਂਥ 'ਚ ਉਹਨਾਂ ਦਾ ਫਿਊਚਰ ਹੈ, ਤਾਂ ਉਹਨਾਂ ਦੇ ਪੇਰੈਂਟਸ ਨੂੰ ਵੀ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ ਅਤੇ ਜਿਹੜੇ ਯੂਥ ਹੈ ਉਹਨਾਂ ਨੂੰ ਵੀ ਫਿਰ ਆਪਣੀ ਸਟਰੈਂਥ 'ਤੇ ਵਰਕ ਕਰਨਾ ਚਾਹੀਦਾ ਅਤੇ ਇਹ ਕਰਨਾ ਚਾਹੀਦਾ ਕਿ ਆਪਣੀ ਸਟਰੈਂਥ ਨੂੰ ਲੈ ਕੇ ਅੱਗੇ ਆਪਣਾ ਕੁਛ ਕਰ ਸਕਦੇ ਆ ਫਿਊਚਰ 'ਚ।
ਬਿਲਕੁਲ, ਇਹ ਸੀ ਗੁਰਦਾਸਪੁਰ ਦੀ ਧੀ ਅਜਨੀਤ ਕੌਰ, ਜਿਸ ਨੇ ਲੋਕਡਾਊਨ ਦੇ ਦੌਰਾਨ ਆਪਣੇ ਸਮੇਂ ਨੂੰ ਸਹੀ ਇਸਤੇਮਾਲ ਕਰਕੇ 7 ਭਾਸ਼ਾਵਾਂ ਦਾ ਜਿਹੜਾ ਗਿਆਨ ਵਾ ਉਹ ਹਾਸਲ ਕੀਤਾ, ਤਾਂ ਹੁਣ ਇਹ ਟਰਾਂਸਲੇਟਰ ਬਣ ਕੇ ਕਿਤੇ ਨਾ ਕਿਤੇ ਵਿਦੇਸ਼ਾਂ ਵਿੱਚ ਜਾ ਕੇ ਆਪਣੀ ਪੰਜਾਬੀ ਮਾਂ ਬੋਲੀ ਨੂੰ ਵੀ ਜ਼ਰੂਰ ਪ੍ਰਮੋਟ ਕਰਨਗੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, DainikSavera TV, Gurdaspur.